ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਮੁਖ ਲੋਕ ਸਮਝਾਈਏ ਕਦੋਂ ਸਮਝਾਇਆ ਜਾਏ। ਗੁਰੂ ਅਮਰਦਾਸ ਮਹਾਰਾਜ ਪਿਤਾ ਜੀ ਇਹ ਬਖਸ਼ਿਸ਼ ਕਰਦੇ। ਮਹਾਰਾਜ ਜੀ ਕਹਿੰਦੇ, ਜਿਹੜਾ ਸਤਿਗੁਰੂ ਤੋਂ ਬੇਮੁਖ ਹੋ ਗਿਆ ਹੋਵੇ ਉਹਨੂੰ ਲੱਖ ਸਮਝਾਉਣ ਦੀ ਕੋਸ਼ਿਸ਼ ਕਰੀਏ, ਮਹਾਰਾਜ ਜੀ ਕਹਿੰਦੇ ਉਹ ਨਹੀਂ ਸਮਝਦਾ। ਕਹਿੰਦੇ ਇੱਕ ਵਾਰ ਹਜ਼ਰਤ ਮੂਸਾ ਜੀ ਪਹਾੜ ਦੇ ਉੱਪਰ ਇਸ ਤਰ੍ਹਾਂ ਭੱਜੇ ਜਾ ਰਹੇ ਜਿਵੇਂ ਉਹਨਾਂ ਦੇ ਮਗਰ ਕੋਈ ਸ਼ੇਰ ਪੈ ਗਿਆ ਹੋਵੇ। ਉਹ ਇਸ ਤਰ੍ਹਾਂ ਦੌੜੇ ਜਾ ਰਹੇ ਨੇ। ਉਹਨਾਂ ਨੂੰ ਦੌੜਦਿਆਂ ਨੂੰ ਤੱਕ ਕੇ ਇੱਕ ਵਾਰ ਕਿਸੇ ਸੱਜਣ ਨੇ ਪੁੱਛ ਲਿਆ, ਕਹਿੰਦੇ ਈਸਾ ਜੀ ਤੁਸੀਂ ਭੱਜੇ ਕਿਉਂ ਜਾ ਰਹੇ ਹੋ? ਉਹਨਾਂ ਜਵਾਬ ਕੋਈ ਨਾ ਦਿੱਤਾ। ਉਹਨੇ ਨਾਲ ਬਰਾਬਰ ਭੱਜਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਤੁਹਾਡੇ ਮਗਰ ਕੋਈ ਸ਼ੇਰ ਪੈ ਗਿਆ ਹੈ? ਕਹਿੰਦੇ ਜੀ ਨਹੀਂ, ਮੇਰੇ ਮਗਰ ਕੋਈ ਨਹੀਂ ਹੈ। ਕਹਿੰਦੇ ਤੁਹਾਡੇ ਮਗਰ ਕੌਣ ਹੈ? ਤੁਸੀਂ ਇੰਨੀ ਤੇਜ਼ੀ ਨਾਲ ਭੱਜ ਕਿਉਂ ਰਹੇ ਹੋ? ਕਹਿੰਦੇ ਮੈਂ ਤਾਂ ਭੱਜਦਾ ਪਿਆ ਆ, ਮੇਰੇ ਮਗਰ ਇੱਕ ਮੂਰਖ ਲੱਗਾ ਹੋਇਆ ਆ। ਉਹਨੇ ਕਿਹਾ ਜੀ ਤੁਸੀਂ ਉਹੀ ਈਸਾ ਜੀ ਹੋ ਨਾ ਜਿਨ੍ਹਾਂ ਦੇ ਬੋਲਾਂ ਕਰਕੇ ਵੱਡੇ ਤੋਂ ਵੱਡੇ ਅਗਿਆਨੀ ਬੰਦਿਆਂ ਦਾ ਭਲਾ ਹੋ ਜਾਂਦਾ? ਕਹਿੰਦੇ ਬਿਲਕੁਲ ਮੈਂ ਉਹੀ ਹਾਂ। ਕਹਿੰਦੇ ਜੀ ਤੁਸੀਂ ਉਹੀ ਹੋ ਨਾ ਜਿਹੜੇ ਮਿੱਟੀ ਦਾ ਪੰਛੀ ਬਣਾ ਕੇ ਵੀ ਉਹਨਾਂ ਤੇ ਮੰਤਰ ਪੜ੍ਹ ਦਵੋ ਤੇ ਉਹਨਾਂ ਵਿੱਚ ਵੀ ਜਿੰਦ ਪੈ ਜਾਂਦੀ? ਕਹਿੰਦੇ ਹਾਂ ਮੈਂ ਉਹੀ ਹਾਂ। ਕਹਿੰਦੇ ਜੀ ਤੁਸੀਂ ਉਹੀ ਹੋ ਨਾ ਜਿਹੜੇ ਮੁਰਦਿਆਂ ਦੇ ਕੋਲ ਬੈਠ ਕੇ ਵੀ ਮੰਤਰ ਪੜ੍ਹ ਦੋ ਤਾਂ ਉਹਨਾਂ ਨੂੰ ਵੀ ਨਵੀਂ ਜ਼ਿੰਦਗੀ ਮਿਲ ਜਾਂਦੀ? ਕਹਿੰਦੇ ਮੈਂ ਹਾਂ ਉਹੀ ਹਾਂ। ਕਹਿੰਦੇ ਜੇ ਰੱਬ ਦੇ ਨਾਮ ਦੀ ਏਡੀ ਤਾਕਤ ਤੁਹਾਡੇ ਤੇ ਵਰਤਦੀ ਪਈ ਏ, ਤੁਸੀਂ ਇੰਨੀ ਪਵਿੱਤਰ ਆਤਮਾ, ਤੇ ਫਿਰ ਇਸ ਮੂਰਖ ਤੋਂ ਕਿਉਂ ਡਰਦੇ ਹੋ? ਤਾਂ ਹਜ਼ਰਤ ਈਸਾ ਜੀ ਕਹਿਣ ਲੱਗੇ ਮੈਂ ਡਰਦਾ ਤਾਂ ਆ। ਕਹਿੰਦੇ ਕੋਈ ਬੰਦਾ ਅੱਖਾਂ ਤੋਂ ਨਾ ਵੇਖ ਸਕਦਾ ਹੋਵੇ, ਕੋਈ ਕੰਨਾਂ ਤੋਂ ਨਾ ਸੁਣ ਸਕਦਾ ਹੋਵੇ, ਕਹਿੰਦੇ ਮੈਂ ਉਹਨਾਂ ਕੋਲ ਪ੍ਰਮਾਤਮਾ ਦੇ ਉਹ ਮੰਤਰ ਪੜ੍ਹਾਂ, ਉਹਨਾਂ ਨੂੰ ਸੁਣਨ ਲੱਗ ਪੈਂਦਾ, ਉਹ ਵੇਖਣ ਲੱਗ ਪੈਂਦੇ। ਕਹਿੰਦੇ ਕਿਸੇ ਨੂੰ ਅੱਖਾਂ ਤੋਂ ਨਹੀਂ ਦਿਸਦਾ, ਕਿਸੇ ਨੂੰ ਕੰਨਾਂ ਤੋਂ ਨਹੀਂ ਸੁਣਦਾ। ਕਹਿੰਦੇ ਇਹ ਪਰਮਾਤਮਾ ਦੀ ਕੋਈ ਰੰਗ ਨੇ, ਪਰ ਪਰਮਾਤਮਾ ਵੱਲੋਂ ਦਿੱਤੀ ਹੋਈ ਸਜ਼ਾ ਨਹੀਂ ਹੈ। ਪਰ ਆਹ ਜਿਹੜੀ ਬੇਮੁਖਤਾਈ ਆ, ਆਹ ਜਿਹੜੀ ਰੱਬ ਵਾਲੇ ਪਾਸੋਂ ਕੀਤੀ ਹੋਈ ਪਿੱਠ ਹੈ, ਕਹਿੰਦੇ ਇਹ ਉਸ ਬੰਦੇ ਨੂੰ ਮਿਲੀ ਹੋਈ ਮੂਰਖਤਾ ਰੂਪ ਵਿੱਚ ਰੱਬ ਦੀ ਸਜ਼ਾ ਆ। ਕਹਿੰਦੇ ਕੋਈ ਬੰਦਾ ਅੱਖਾਂ ਤੋਂ ਅੰਨਾ ਹੋਵੇ, ਕੰਨਾਂ ਤੋਂ ਬਹਿਰਾ ਹੋਵੇ, ਉਹਨੂੰ ਵੇਖ ਕੇ ਤਰਸ ਆਉਂਦਾ ਆ, ਦਇਆ ਆਉਂਦੀ ਏ। ਪਰ ਕਹਿੰਦੇ ਜਦੋਂ ਕਿਸੇ ਮੂਰਖ ਨੂੰ ਵੇਖਦੇ ਆ ਤਾਂ ਆਪਣੇ ਆਪ ਤੇ ਘਿਰਨਾ ਆਉਂਦੀ ਏ ਕਿ ਮੱਥੇ ਕਿਉਂ ਲੱਗ ਰਿਹਾ। ਇਸੇ ਲਈ ਭਗਤ ਨਾਮਦੇਵ ਜੀ ਕਹਿੰਦੇ ਨੇ, ਜੋ ਨਾ ਭਜੰਤੇ ਨਾਰਾਇਣਾ ਤਿਨ ਕਾ ਮੈਂ ਨਾ ਕਰੋ ਦਰਸ਼ਨਾ। ਕਹਿੰਦੇ ਮੈਨੂੰ ਨਹੀਂ ਚਾਹੀਦੇ ਜਿਹੜਾ ਪ੍ਰਮਾਤਮਾ ਦਾ ਨਾਮ ਨਹੀਂ ਲੈਂਦੇ, ਰੱਬ ਦੀ ਇਬਾਦਤ ਨਹੀਂ ਕਰਦੇ।